ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇੱਕ ਲਹਿੰਗਾ ਰੈਡੀ ਕਰਨ ਨੂੰ ਸਟਾਰਟਿੰਗ ਤੋਂ End ਤੱਕ ਕੀ ਪ੍ਰੋਸੈਸ ਰਹਿੰਦਾ। ਸਭ ਤੋਂ ਪਹਿਲਾਂ ਕਸਟਮਰ ਆਉਂਦਾ, ਉਹ ਆਪਣਾ ਆਰਡਰ ਦਿੰਦਾ, ਫਿਰ ਉਹਦੇ ਅਕੋਰਡਿੰਗ ਪੂਰੀ ਪਲੈਨਿੰਗ ਕੀਤੀ ਜਾਂਦੀ ਆ। ਟੀਮ ਡਿਸਕਸ ਕਰਦੀ ਹੈ ਕਿ ਲਹਿੰਗਾ ਕਿਵੇਂ ਬਣੂਗਾ। ਫਿਰ ਜਿਹੜੇ ਹੈਂਡ ਵਰਕ ਦੇ ਮਾਸਟਰ ਜੀ ਉਹਦਾ ਟਰੇਸ ਰੈਡੀ ਕਰਦੇ ਆ, ਛਪਾਈ ਹੁੰਦੀ ਹੈ ਲਹਿੰਗੇ ਦੀ। ਉਸ ਤੋਂ ਬਾਅਦ ਜਿਹੜੇ ਆਪਣੇ ਹੈਂਡ ਵਰਕ ਦੇ ਕਾਰੀਗਰ ਆ, ਉਹ ਕੰਮ Start ਕਰ ਦਿੰਦੇ ਆ। ਪੂਰੀ ਦਿਨ ਰਾਤ ਮਿਹਨਤ ਕਰਦੇ ਆ ਲਹਿੰਗਾ ਬਣਾਉਣ ਦੇ ਲਈ, ਹੈ ਨਾ। ਪੂਰਾ ਹੈਂਡ ਤੇ ਲਹਿੰਗਾ ਬਣਦਾ, ਬਹੁਤ ਹੀ ਸੋਹਣੇ ਢੰਗ ਦੇ ਨਾਲ ਕੰਮ ਕੀਤਾ ਜਾਂਦਾ। ਸੋ ਪੂਰੀ ਟੀਮ ਦਿਨ ਰਾਤ ਜੁਟੀ ਰਹਿੰਦੀ ਹੈ ਕੰਮ ਦੇ ਵਿੱਚ। ਫਿਰ ਉਸ ਤੋਂ ਬਾਅਦ ਲਹਿੰਗਾ ਰੈਡੀ ਹੋ ਜਾਂਦਾ। ਲਹਿੰਗੇ ਦੀ ਫਿਰ ਪ੍ਰੋਪਰ ਪੈਟਰੋਲ ਵਾਸ਼ ਕੀਤਾ ਜਾਂਦਾ ਜੀ। ਉਸ ਤੋਂ ਬਾਅਦ ਉਹਦੀ ਪੇਸਟਿੰਗ ਕੀਤੀ ਜਾਂਦੀ ਆ ਤੇ ਤੁਸੀਂ ਦੇਖ ਸਕਦੇ ਹੋ, ਪੇਸਟਿੰਗ ਦੇ ਲਈ ਪ੍ਰੋਪਰ ਕੱਪੜਾ ਪੇਸਟਿੰਗ ਆ, ਉਹ ਯੂਜ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਸਟਿਚਿੰਗ ਹੁੰਦੀ ਹੈ ਲਹਿੰਗੇ ਦੀ ਨਾਪ ਦੇ ਅਕੋਰਡਿੰਗ ਤੇ ਫਿਰ ਉਹਨੂੰ ਚੈੱਕ ਕੀਤਾ ਜਾਂਦਾ। ਫਿਰ ਕਸਟਮਰ ਨੂੰ ਟਰਾਈ ਕਰਾਇਆ ਜਾਂਦਾ ਕਿ ਫਿਟਿੰਗ ਵਗੈਰਾ ਓਕੇ ਆ। ਜਦੋਂ ਕਸਟਮਰ ਫਿਟਿੰਗ ਓਕੇ ਕਰ ਦਿੰਦਾ, ਉਸ ਤੋਂ ਬਾਅਦ ਸਪੈਸ਼ਲ ਜੋ ਬਾਕਸ ਆ ਫਾਨੋ ਸਟਾਈਲ ਦਾ, ਉਹਦੇ ਵਿੱਚ ਪੈਕਿੰਗ ਕੀਤੀ ਜਾਂਦੀ ਲਹਿੰਗੇ ਦੀ ਤੇ ਲਹਿੰਗਾ ਡਿਲੀਵਰ ਕਰ ਦਿੱਤਾ ਜਾਂਦਾ। ਸੋ ਕਸਟਮਰ ਆਪਣਾ ਸਪੈਸ਼ਲ ਡੇ ਫਿਰ ਇੰਜੋਏ ਕਰਦਾ ਲਹਿੰਗੇ ਨਾਲ। ਆਪਣਾ ਲਹਿੰਗਾ ਰੈਡੀ ਕਰਾਉਣ ਲਈ ਵਿਜ਼ਿਟ ਕਰੋ ਫਾਨੋ ਸਟਾਈਲ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾਂ, ਲੁਧਿਆਣਾ।